ਨੈਸ਼ਨਲ ਡੇਂਗੂ ਦਿਵਸ ਦੇ ਮੌਕੇ ਸਿਵਲ ਸਰਜਨ ਦਫ਼ਤਰ ਤੋਂ ਇੱਕ ਜਾਗਰੂਕਤਾ ਰੈਲੀ ਕੱਢੀ ਗਈ। ਅੰਮ੍ਰਿਤਸਰ ਦੇ ਸਿਵਲ ਸਰਜਨ ਡਾਕਟਰ ਸੁਮੀਤ ਸਿੰਘ ਨੇ ਇਸ ਰੈਲੀ ਨੂੰ ਹਰੀ ਝੰਡੀ ਵਿਖਾ ਕੇ ਰਵਾਨਾ ਕੀਤਾ। ਉਹਨਾਂ ਇਸ ਬਾਰੇ ਜਾਣਕਾਰੀ ਦਿੰਦੇ ਕਿਹਾ ਕਿ ਨੈਸ਼ਨਲ ਡੇਂਗੂ ਦਿਵਸ ਮੌਕੇ ਕੱਢੀ ਗਈ ਇਹ ਰੈਲੀ ਦਾ ਇਸ ਸਾਲ ਦਾ ਥੀਮ "ਆਓ ਰਲ ਮਿਲ ਕੇ ਡੇਂਗੂ ਨੂੰ ਕੰਟਰੋਲ ਕਰੀਏ" ਤੇ ਆਧਾਰਿਤ ਹੈ, ਜੋ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਜਾ ਕੇ ਲੋਕਾਂ ਨੂੰ ਡੇਂਗੂ ਦੀ ਰੋਕਥਾਮ ਪ੍ਰਤੀ ਜਾਗਰੂਕ ਕਰੇਗੀ। ਉਹਨਾਂ ਕਿਹਾ ਕਿ ਬਰਸਾਤ ਦੇ ਮੌਸਮ ਵਿੱਚ ਬਹੁਤ ਸਾਰੀਆਂ ਥਾਵਾਂ ਤੇ ਪਾਣੀ ਇਕੱਠਾ ਹੋ ਜਾਂਦਾ ਹੈ, ਜਿਸ ਕਾਰਨ ਉੱਥੇ ਮੱਛਰ ਪੈਦਾ ਹੁੰਦਾ ਹੈ। ਇਸ ਲਈ ਸਾਡੀ ਸਭ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਮੱਛਰ ਦੀ ਪੈਦਾਵਾਰ ਨੂੰ ਰੋਕਣ ਲਈ ਸਿਹਤ ਵਿਭਾਗ ਦਾ ਸਹਿਯੋਗ ਕਰੀਏ ਅਤੇ ਹਫ਼ਤੇ ਦੇ ਹਰ ਸ਼ੁੱਕਰਵਾਰ ਵਾਲੇ ਦਿਨ ਆਪਣੇ ਘਰਾਂ ਵਿੱਚ ਕੂਲਰਾਂ, ਫਰਿੱਜਾਂ, ਗਮਲਿਆਂ, ਟੈਂਕੀਆਂ, ਛੱਤਾਂ ਤੇ ਪਿਆ ਨਕਾਰਾ ਸਮਾਨ ਆਦਿ ਵਿੱਚ ਪਾਣੀ ਇਕੱਠਾ ਨਾ ਹੋਣ ਦਈਏ, ਕਿਉਂਕਿ ਡੇਂਗੂ ਤੋਂ ਬਚਣ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਮੱਛਰ ਦੀ ਪੈਦਾਵਾਰ ਨੂੰ ਹੀ ਰੋਕਿਆ ਜਾਵੇ। ਇਸ ਦੇ ਨਾਲ ਹੀ ਪੂਰੀ ਬਾਹਾਂ ਦੇ ਕੱਪੜੇ ਪਹਿਨੇ ਜਾਣ ਅਤੇ ਮੱਛਰ ਭਜਾਉਣ ਵਾਲੀਆਂ ਕਰੀਮਾਂ ਆਦਿ ਦਾ ਇਸਤੇਮਾਲ ਵੀ ਸਾਨੂੰ ਡੇਂਗੂ ਤੋਂ ਬਚਾ ਸਕਦਾ ਹੈ। ਇਸ ਮੌਕੇ ਡਾਕਟਰ ਹਰਜੋਤ ਕੌਰ ਨੇ ਕਿਹਾ ਕਿ ਡੇਂਗੂ ਏਡੀਜ਼ ਇਜਿਪਟੀ ਨਾਂ ਦੇ ਮੱਛਰ ਦੇ ਕੱਟਣ ਨਾਲ ਹੁੰਦਾ ਹੈ, ਜਿਸ ਦੇ ਲੱਛਣ ਤੇਜ਼ ਸਿਰ ਦਰਦ, ਤੇਜ਼ ਬੁਖਾਰ, ਮਾਸਪੇਸ਼ੀਆਂ ਅਤੇ ਜੋੜਾਂ ਦਾ ਦਰਦ, ਅੱਖਾਂ ਦੇ ਪਿਛਲੇ ਹਿੱਸੇ ਦਰਦ, ਉਲਟੀਆਂ ਅਤੇ ਨੱਕ, ਮੂੰਹ ਅਤੇ ਮਸੂੜਿਆਂ ਵਿੱਚੋਂ ਖੂਨ ਆਉਣਾ ਹੁੰਦਾ ਹੈ। ਉਹਨਾਂ ਕਿਹਾ ਕਿ ਡੇਂਗੂ ਬੁਖਾਰ ਦੇ ਸ਼ੱਕ ਹੋਣ ਦੀ ਸੂਰਤ ਵਿੱਚ ਤੁਰੰਤ ਸਰਕਾਰੀ ਹਸਪਤਾਲ ਤੋਂ ਫ੍ਰੀ ਚੈੱਕਅਪ ਕਰਵਾ ਕੇ ਆਪਣਾ ਇਲਾਜ ਕਰਵਾਉਣਾ ਚਾਹੀਦਾ ਹੈ। ਇਸ ਮੌਕੇ ਸਹਾਇਕ ਸਿਵਲ ਸਰਜਨ ਡਾਕਟਰ ਰਜਿੰਦਰਪਾਲ ਕੌਰ, ਡਾਕਟਰ ਭਾਰਤੀ ਧਵਨ, ਗੁਰਦੇਵ ਸਿੰਘ ਢਿੱਲੋਂ, ਰਾਮ ਮਹਿਤਾ, ਹਰਵਿੰਦਰ ਸਿੰਘ, ਪਰਮਜੀਤ ਸਿੰਘ, ਬਲਵਿੰਦਰ ਸਿੰਘ ਅਤੇ ਜ਼ਿਲ੍ਹੇ ਦੇ ਸਮੂਹ ਐਸਆਈ ਅਤੇ ਐਂਟੀ ਲਾਰਵਾ ਸਟਾਫ ਮੈਂਬਰ ਮੌਜੂਦ ਸਨ।
ਸਫਾਈ ਜ਼ਰੂਰ ਕਰੀਏ। ਡੇਂਗੂ ਦਾ ਮੱਛਰ ਜ਼ਿਆਦਾਤਰ ਦਿਨ ਵੇਲੇ ਕੱਟਦਾ ਹੈ। ਇਸ ਲਈ ਜ਼ਰੂਰੀ ਹੈ ਕਿ ਅਸੀਂ ਪੂਰੀ ਬਾਂਹ ਦੇ ਕੱਪੜੇ ਪਾ ਕੇ ਰੱਖੀਏ, ਮੱਛਰ ਭਜਾਉਣ ਵਾਲੀਆਂ ਕਰੀਮਾਂ, ਤੇਲ ਆਦਿ ਦੀ ਵਰਤੋਂ ਕਰੀਏ ਅਤੇ ਰਾਤ ਨੂੰ ਸੌਣ ਵੇਲੇ
ਇਸ ਦਾ ਮੁੱਖ ਮਕਸਦ ਹੈ ਆਮ ਜਨ ਸਧਾਰਨ ਨੂੰ ਜਾਗਰੂਕ ਕਰਨਾ, ਦੱਸਣਾ ਔਰ ਪ੍ਰੇਰਿਤ ਕਰਨਾ ਕਿ ਡੇਂਗੂ ਤੋਂ ਕੀ ਬਿਮਾਰੀਆਂ, ਕਿ ਡੇਂਗੂ ਬਿਮਾਰੀ ਕੀ ਹੈ ਔਰ ਉਹ ਤੋਂ ਆਪਾਂ ਕਿਸ ਤਰ੍ਹਾਂ ਬਚਣਾ ਹੈ। ਇਹਦੇ ਵਿੱਚ ਅਸੀਂ ਪ੍ਰਚਾਰ ਰਾਹੀਂ, ਜਿਹਦੇ ਵਿੱਚ ਕਿ ਅਸੀਂ ਥ੍ਰੀ ਵੀਲਰ ਰੈਲੀ ਸ਼ੁਰੂ ਕੀਤੀ ਹੈ, ਮੋਟਰਸਾਈਕਲ ਰੈਲੀ ਕੀਤੀ ਹੈ, ਤਾਂ ਕਿ ਜਨ ਸਧਾਰਨ ਨੂੰ ਇਹ ਸਮਾਚਾਰ ਪਹੁੰਚ ਸਕੇ, ਨਿਊਜ਼ ਪਹੁੰਚ ਸਕੇ ਔਰ ਇਹ ਪਤਾ ਲੱਗ ਸਕੇ ਕਿ ਡੇਂਗੂ ਤੋਂ ਆਪਾਂ ਕਿਸ ਤਰ੍ਹਾਂ ਬਚਣਾ ਹੈ, ਡੇਂਗੂ ਤੋਂ ਆਪਾਂ ਕਿਸ ਤਰ੍ਹਾਂ ਆਪਣਾ ਇਲਾਜ ਕਰਾਉਣਾ ਅਤੇ ਡੇਂਗੂ ਤੋਂ ਆਪਾਂ ਆਪਣਾ ਆਪਣਾ ਬਚਾਅ ਕਿਸ ਤਰ੍ਹਾਂ ਕਰ ਸਕਦੇ ਹਾਂ। ਡੇਂਗੂ ਇੱਕ ਆਮ ਵਾਇਰਲ ਬਿਮਾਰੀ ਹੈ, ਜਿਹੜੀ ਕਿ ਮੱਛਰ ਦੇ ਕੱਟਣ ਕਰਕੇ ਪੈਦਾ ਹੁੰਦੀ ਹੈ ਅਤੇ ਇਸ ਕਰਕੇ ਜ਼ਰੂਰੀ ਹੈ ਇਹਦੇ ਰੋਕਥਾਮ ਵਾਸਤੇ ਕਿ ਆਪਾਂ ਆਪਣੇ ਆਸੇ ਪਾਸੇ ਏਰੀਏ ਵਿੱਚ ਕਿਤੇ ਵੀ ਕੋਈ ਮੱਛਰ ਪੈਦਾ ਨਾ ਹੋਣ ਦਈਏ, ਜਿਹਦੇ ਕਰਕੇ ਸਿਹਤ ਵਿਭਾਗ ਦੀਆਂ ਟੀਮਾਂ ਤਾਂ ਇਸ ਗੱਲ 'ਤੇ ਲੱਗੀਆਂ ਹੁੰਦੀਆਂ ਨੇ ਕਿ ਉਹਨਾਂ ਨੇ ਕੋਸ਼ਿਸ਼ ਕਰਨੀ ਹੈ ਕਿ ਇਹ ਜਿਹੜਾ ਡੇਂਗੂ ਦੀ ਬਿਮਾਰੀ ਹੈ, ਇਹਦੇ ਵਾਸਤੇ ਮੱਛਰ ਜਿਹੜਾ ਪੈਦਾ ਹੁੰਦਾ, ਉਹ ਹੋ ਨਾ ਸਕੇ ਪੈਦਾ, ਔਰ ਉੱਥੇ ਜਿੱਥੇ ਜਿੱਥੇ ਪੈਦਾ ਹੋ ਸਕਦਾ, ਉੱਥੋਂ ਦੇ ਸੈਂਪਲ ਲਿੱਤੇ ਜਾਂਦੇ ਨੇ। ਸੈਂਪਲ ਲੈ ਕੇ ਚੈੱਕ ਕੀਤਾ ਜਾਂਦਾ, ਜਿੱਥੇ ਕੋਈ ਡੇਂਗੂ ਦਾ ਲਾਰਵਾ ਪਾਇਆ ਜਾਂਦਾ ਜਾਂ ਉਹਨਾਂ ਨੂੰ ਬਣਦੇ ਹੋਏ ਜੁਰਮਾਨੇ ਵੀ ਕੀਤੇ ਜਾਂਦੇ ਨੇ ਅਤੇ ਜਨਤਾ ਨੂੰ ਪ੍ਰੇਰਿਤ ਵੀ ਕੀਤਾ ਜਾਂਦਾ, ਜਾਗਰੂਕ ਕੀਤਾ ਜਾਂਦਾ ਕਿ ਕਿਤੇ ਕੋਈ ਪਾਣੀ ਖੜ੍ਹਾ ਨਾ ਹੋਣ ਦਿੱਤਾ ਜਾਵੇ। ਇਹਦੇ ਵਾਸਤੇ ਜ਼ਰੂਰੀ ਹੈ ਕਿ ਆਪਾਂ ਮੱਛਰ ਦੇ ਕੱਟਣ ਤੋਂ ਹੀ ਬਚਾਅ ਰੱਖੀਏ, ਜਿਹਦੇ ਵਾਸਤੇ ਜ਼ਰੂਰੀ ਹੈ ਕਿ ਆਪਾਂ ਪੂਰੀਆਂ ਬਾਹਾਂ ਦੇ ਕੱਪੜੇ ਪਾਈਏ, ਰਾਤ ਨੂੰ ਸੌਣ ਲੱਗਿਆਂ ਕੋਸ਼ਿਸ਼ ਕਰੀਏ ਕਿ ਮੱਛਰਦਾਨੀ ਲਗਾ ਕੇ ਸੋਈਏ ਤਾਂ ਕਿ ਡੇਂਗੂ ਦੇ ਮੱਛਰ ਆਪਣੇ ਨੇੜੇ ਤੇੜੇ ਨਾ ਆ ਸਕੇ। ਜਦੋਂ ਕਿਸੇ ਨੂੰ ਕੋਈ ਇਹਦੇ ਮੇਨ ਮੁੱਖ ਲੱਛਣ ਤਾਂ ਹਨ ਕਿ ਬਹੁਤ ਤੇਜ਼ ਬੁਖਾਰ ਹੁੰਦਾ, ਸਿਰ ਦਰਦ ਹੁੰਦਾ, ਮਾਸਪੇਸ਼ੀਆਂ 'ਚ ਅਕੜਨ ਹੁੰਦੀ ਹੈ, ਜਾਂ ਜਦੋਂ ਕੋਈ ਬਹੁਤ ਜ਼ਿਆਦਾ ਡੇਂਗੂ ਹੈਮਰੇਜਿਕ ਫੀਵਰ ਜਿਹੜੀ ਕਿਸਮ ਹੈ ਉਹ ਹੋ ਜਾਂਦੀ ਹੈ, ਤਾਂ ਕਈਆਂ ਦੇ ਖੂਨ ਵਗਣਾ ਸ਼ੁਰੂ ਹੋ ਜਾਂਦਾ ਨੱਕ ਵਿੱਚੋਂ, ਟੱਟੀ ਰਾਹੀਂ ਜਾਂ ਖੂਨ ਵਾਲੀਆਂ ਉਲਟੀਆਂ ਆ ਸਕਦੀਆਂ ਨੇ, ਜਾਂ ਕਿਤੇ ਵੀ ਕੋਈ ਸੱਟ ਲੱਗੀ ਤਾਂ ਉੱਥੋਂ ਖੂਨ ਬੰਦ ਨਹੀਂ ਹੁੰਦਾ। ਉਹਦੇ ਵਾਸਤੇ ਇਲਾਜ ਦੀ ਜ਼ਰੂਰਤ ਪੈਂਦੀ ਹੈ, ਜਿਹੜੀ ਕਿ ਹਸਪਤਾਲ 'ਚ ਦਾਖਲ ਹੋ ਕੇ ਹੋ ਸਕਦੀ ਹੈ, ਜਿਹ 'ਚ ਕਈ ਵਾਰੀ ਡੇਂਗੂ ਦੇ ਨਾਲ ਖਤਮ ਹੋਣ ਵਾਲੇ ਜਿਹੜੇ ਪਲੇਟਲੈਟ ਸੈੱਲ ਹੈ, ਉਹਦੇ ਵੀ ਚੜ੍ਹਾਉਣੇ ਪੈ ਜਾ ਸਕਦੇ ਹੈ। ਮੇਨ ਹੈਗਾ ਕਿ ਇਹ ਤੋਂ ਘਬਰਾਉਣ ਦੀ ਲੋੜ ਨਹੀਂ ਹੈ ਜ਼ਿਆਦਾ। ਆਪਾਂ ਨੂੰ ਡਾਕਟਰ ਨਾਲ ਸਲਾਹ ਦੇ ਨਾਲ ਆਪਣਾ ਡੇਂਗੂ ਤੋਂ ਬਚਾਅ ਵੀ ਕਰਨਾ ਹੈ ਅਤੇ ਉਹਦੀ ਡਾਕਟਰੀ ਸਲਾਹ ਦੇ ਨਾਲ ਹੀ ਇਹਦਾ ਇਲਾਜ ਕਰਨਾ, ਨਾ ਕਿ ਨੀਮ ਹਕੀਮ ਦੇ ਕੋਲ ਜਾ ਕੇ ਇਸ ਨੂੰ ਹੋਰ ਵਿਗਾੜ ਲਈਏ। ਕੁਛ ਦਵਾਈਆਂ ਹੁੰਦੀਆਂ ਜਿਹੜੀਆਂ ਕਿ ਦਿੱਤੀਆਂ ਜਾਣ ਅਗਰ, ਤਾਂ ਡੇਂਗੂ ਹੈਮਰੇਜਿਕ ਫੀਵਰ ਦੇ 'ਚ ਉਹਦੇ ਨਾਲ ਨੁਕਸਾਨ ਹੋ ਸਕਦਾ ਹੈ। ਅਤੇ ਜਨਤਾ ਨੂੰ ਪਤਾ ਹੋਏ ਕਿ ਆਪਾਂ ਆਮ ਨੀਮ ਹਕੀਮ ਕੋਲ ਨਹੀਂ ਜਾਣਾ, ਸਗੋਂ ਇੱਕ ਚੰਗੇ ਮਾਹਰ ਡਾਕਟਰ ਕੋਲ ਜਾ ਕੇ ਹੀ ਇਹਦਾ ਇਲਾਜ ਕਰਾਈਏ। ਅਤੇ ਮੈਂ ਪ੍ਰੈਸ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਪ੍ਰੈਸ ਰਾਹੀਂ ਇਹ ਨਿਊਜ਼ ਕਵਰ ਕਰਕੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਆਪਣੀ ਉਪਰਾਲਾ ਕੀਤਾ ਹੈ। ਮਿਹਰਬਾਨੀ ਜੀ।